ਕਿੰਨਾ ਸੋਹਣਾ।
ਹਰ ਸਤ।
ਕਿੰਨਾ ਸੋਹਣਾ ਲੱਗਦਾ।
ਸਤ ਸਤੇ ਸਤ ਬਣੀਐ, ਦੂਸਰ ਆਨ ਨ ਅਵਰ ਪੁਰਖ ਪਉਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਅਸੀਂ ਮੋਗੇ ਨੂੰ ਜਾ ਰਹੇ ਸੀ, ਰਸਤੇ ਵਿੱਚ ਪਿੰਡ ਆਇਆ ਸੀ ਚੰਨ ਨਾਲ, ਤੇ ਇੱਥੇ ਸਪੀਕਰ ਲਾਏ ਗਏ ਨੇ ਗੁਰੂ ਘਰ ਦੀ ਬਾਣੀ ਤੇ ਮਤਲਬ ਅਨਾਉਂਸਮੈਂਟ ਘਰ ਘਰ ਪਹੁੰਚਣ ਲਈ, ਪਹੁੰਚਾਉਣ ਲਈ। ਤੇ ਇੱਕ ਸਪੀਕਰ ਹੁੰਦੇ ਆ ਗੁਰੂ ਘਰ ਲੱਗੇ ਹੁੰਦੇ ਨੇ, ਕਈ ਵਾਰ ਦੂਰ ਘਰਾਂ ਦੇ ਵਿੱਚ ਆਵਾਜ਼ ਨਹੀਂ ਜਾਂਦੀ ਤਾਂ ਅਨਾਉਂਸਮੈਂਟ ਨਹੀਂ ਪਹੁੰਚਦੀ। ਮੇਰੇ ਖਿਆਲ ਨਾਲ ਉਸੇ ਹੀ ਸਿਸਟਮ ਨੂੰ ਦੇਖ ਕੇ ਸਪੀਕਰ ਘਰਾਂ ਦੇ ਦੂਰ ਦੂਰ ਘਰਾਂ ਦੇ ਕਰਕੇ ਲਾਏ ਗਏ ਹੋਣਗੇ। ਬਹੁਤ ਸੋਹਣਾ ਉਪਰਾਲਾ ਲੱਗਿਆ ਮੈਨੂੰ, ਬਹੁਤ ਵਧੀਆ। ਜੇ ਤੁਹਾਨੂੰ ਵੀ ਵਧੀਆ ਲੱਗਿਆ ਤਾਂ ਦੱਸਿਓ ਜ਼ਰੂਰ। ਇਹ ਐਨ ਆਰ ਆਈ ਵੀਰਾਂ ਦਾ ਲਿਖਿਆ ਹੋਇਆ, ਐਨ ਆਰ ਆਈ ਵੀਰ ਤੇ ਪਿੰਡ ਦੀ ਸਤਿਕਾਰ ਕਮੇਟੀ ਵੱਲੋਂ ਇਹ ਕੰਮ ਉਪਰਾਲਾ ਕੀਤਾ ਗਿਆ, ਸੋਹਣਾ ਲੱਗਿਆ। ਆਹ ਦੇਖੋ ਕਿੰਨੇ ਖੰਭੇ ਲੱਗੇ ਆ ਦੂਰ ਦੂਰ, ਜਿੰਨੇ ਵੀ ਘਰ ਨੇ ਪਿੰਡ ਤੋਂ ਬਾਹਰ ਸਭ ਦੇ ਲੱਗੇ ਹੋਏ ਆ। ਤੇ ਇਹ ਹਰੇਕ ਪਿੰਡ ਦੇ, ਹਰੇਕ ਘਰ ਦੇ, ਹਰੇਕ ਗਰਾਊਂਡ ਦੇ ਵਿੱਚ ਵੀ ਲੱਗੇ ਹੋਏ ਨੇ। ਆ ਜਿੱਥੇ ਗਰਾਊਂਡ ਪੈਂਦਾ ਨਾ ਖੇਡਣ ਵਾਲਾ।